ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸਾਧ ਸੰਗਤ ਨੂੰ ਗੁਰੂ ਰਵਿਦਾਸ ਜੀ ਦੇ ਜਨਮ ਉਤਸਵ ਤੇ, 649ਵੇਂ ਜਨਮ ਉਤਸਵ ਤੇ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਸੰਤਾਂ ਨੇ ਸਾਨੂੰ ਇੱਥੇ ਜਿਹੜੇ ਮਰੀਜ਼ ਸੀਗੇ, ਕੁਝ ਕੁ ਮਰੀਜ਼ਾਂ ਲੋਕਾਂ ਨੂੰ ਫ੍ਰੀ ਦਵਾਈ ਦੇਣ ਵਾਸਤੇ ਸਾਨੂੰ ਹੁਕਮ ਕੀਤਾ। ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਇੱਥੇ ਇੱਕ ਫ੍ਰੀ ਜਿਹੜਾ ਫ੍ਰੀ ਡਾਕਟਰੀ ਚੈੱਕਅਪ ਆਰਗੇਨਾਈਜ਼ ਕੀਤਾ ਹੈ।
ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਇੱਥੇ ਮੈਡੀਸਨ ਵਗੈਰਾ ਵੀ ਲੈ ਕੇ ਆਏ ਹੋ ਔਰ ਫ੍ਰੀ ਚੈੱਕਅਪ ਕੈਂਪ ਕਰ ਰਹੇ ਹੋ, ਤੇ ਕਿੰਨੇ ਕੁ ਮਰੀਜ਼ ਇਸ ਵੇਲੇ ਤੁਸੀਂ ਚੈੱਕ ਕੀਤੇ ਨੇ?
ਅਸੀਂ ਹੁਣ ਤੱਕ 50 ਕੁ ਪੇਸ਼ੈਂਟ ਜਿਹੜੇ ਹੈਗੇ ਉਹ ਚੈੱਕਅਪ ਕਰ ਲਏ ਆ ਤੇ ਜ਼ਿਆਦਾਤਰ ਪੇਸ਼ੈਂਟ ਜਿਹੜੇ ਹੈਗੇ ਆ ਉਹ ਗੋਡਿਆਂ ਦੀਆਂ ਦਰਦਾਂ ਤੇ ਖਾਂਸੀ ਬੁਖਾਰ ਦੇ ਪੇਸ਼ੈਂਟ ਆ ਰਹੇ ਹਨ।
ਡਾਕਟਰ ਸਾਹਿਬ, ਜਿਸ ਤਰ੍ਹਾਂ ਕਿ ਤੁਸੀਂ ਇੱਥੇ ਮੌਕੇ ਤੇ ਦਵਾਈਆਂ ਦੇ ਰਹੇ ਹੋ ਔਰ ਜਿਸ ਤਰ੍ਹਾਂ ਦੇ ਮਰੀਜ਼ ਤੁਸੀਂ ਦੱਸਿਆ ਆ ਰਹੇ, ਕੋਈ ਜਿੱਦਾਂ ਕੋਈ ਸੀਰੀਅਸ ਡਾਇਗਨੋਜ਼ ਹੋ ਰਿਹਾ, ਫਿਰ ਉਹਨੂੰ ਕਿੱਦਾਂ ਦੀ ਤੁਸੀਂ ਸਲਾਹ ਦੇ ਰਹੇ ਹੋ ਜਾਂ ਉਹਨਾਂ ਦੇ ਇਲਾਜ ਕਿੱਦਾਂ ਔਰ ਕਿੱਥੇ ਕਰੋਗੇ?
ਸੀਰੀਅਸ ਪੇਸ਼ੈਂਟ ਜਿਹੜਾ ਵੀ ਆਉਂਦਾ, ਜਿੱਦਾਂ ਜ਼ਿਆਦਾ ਬਲੱਡ ਪ੍ਰੈਸ਼ਰ ਦੇ ਪੇਸ਼ੈਂਟ ਹੈਗੇ ਆ ਤੇ ਸ਼ੂਗਰ ਦੇ ਪੇਸ਼ੈਂਟ ਹੈ, ਉਹਨਾਂ ਨੂੰ ਅਸੀਂ ਐਡਵਾਈਜ਼ ਕਰਦੇ ਆ ਜਾਂ ਤਾਂ ਕੋਈ ਲਾਗੇ ਛਾਗੇ ਜਿਹੜਾ ਆ ਗਵਰਨਮੈਂਟ ਦਾ ਹਸਪੀਟਲ, ਜੇ ਉਹ ਅਫੋਰਡ ਕਰ ਸਕਦੇ ਉੱਥੇ ਜਾਣ, ਜੇ ਨਹੀਂ ਵੀ ਆ ਤੇ ਅਸੀਂ ਕਹਿੰਦੇ ਆ ਕਿ ਸਾਡੇ ਹਸਪੀਟਲ ਆਵੋ, ਤੁਹਾਨੂੰ ਅਸੀਂ OPD free ਦਵਾਂਗੇ। ਕੋਈ ਵੀ ਇਨਵੈਸਟੀਗੇਸ਼ਨ ਦਾ, ਕੋਈ ਵੀ ਟ੍ਰੀਟਮੈਂਟ ਆ, ਉਹਦੇ ਵਿੱਚ ਅਸੀਂ ਮਾਰਕੀਟ ਨਾਲੋਂ ਘੱਟ ਤੋਂ ਘੱਟ ਰੇਟਾਂ ਦੇ ਉੱਤੇ ਸੇਵਾ ਕਰਾਂਗੇ।
ਡਾਕਟਰ ਸਾਹਿਬ, ਜਿੱਦਾਂ ਮੈਂ ਪੜ੍ਹ ਪਾ ਰਿਹਾ, ਕਰਨ ਹਸਪਤਾਲ ਦੇ ਮੈਟਰਨਿਟੀ ਰੋਡ, ਹੀਰੋ ਰੋਡ ਨੇੜੇ ਬੱਸ ਸਟੈਂਡ ਬੰਗਾ, ਇਹ ਆਪਣੇ ਹਸਪਤਾਲ ਬਾਰੇ ਦਿਓਗੇ ਜਾਣਕਾਰੀ?
ਹਸਪਤਾਲ ਸਾਡਾ ਜਿਹੜਾ ਹੈਗਾ 99 ਦੇ ਵਿੱਚ, 1999 ਵਿੱਚ ਮੈਂ ਸਿਵਲ ਹਸਪੀਟਲ ਬੰਗਾ ਚ ਆਇਆ ਸੀ ਤੇ 92 ਦੇ ਵਿੱਚ ਅਸੀਂ ਆਪਣਾ ਹਸਪੀਟਲ ਜਿਹੜਾ ਹੈ ਖੋਲ੍ਹ ਲਿਆ ਸੀ। ਉਹ ਤੋਂ ਬਾਅਦ ਸੰਗਤਾਂ ਦਾ, ਲੋਕਲ ਇਲਾਕੇ ਦੇ ਜਿੰਨੇ ਵੀ ਭੈਣ ਭਰਾ ਸੀ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਬਹੁਤ ਹੀ ਵੱਡਾ ਅਦਾਰਾ ਜਿਹੜਾ ਹੈਗਾ ਆ ਉਹ ਇੱਥੇ ਬਣਾਇਆ, ਜਿਹਦਾ ਨਾਂ ਕਰਨ ਹਸਪੀਟਲ ਤੇ ਮੈਟਰਨਿਟੀ ਹੋਮ ਹੈ।
ਡਾਕਟਰ ਸਾਹਿਬ, ਬਰੀਫ ਦੇ ਵਿੱਚ ਜਾਣਕਾਰੀ ਦਿਓਗੇ ਕਿਹੜੀਆਂ ਕਿਹੜੀਆਂ ਸਹੂਲਤਾਂ ਤੁਹਾਡੇ ਹਸਪਤਾਲ ਵਿੱਚ ਹੈਗੀਆਂ ਨੇ ਔਰ ਕਿੱਦਾਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਦੇ ਇਲਾਜ ਤੁਸੀਂ ਆਪਣੇ ਹਸਪਤਾਲ ਦੇ ਵਿੱਚ ਕਰਦੇ ਹੋ?
ਬੇਸਿਕਲੀ ਮੈਂ ਸਰਜਨ ਹੈ, ਕਿਸੇ ਤਰ੍ਹਾਂ ਦਾ ਵੀ ਆਪਰੇਸ਼ਨ ਜਿਹੜਾ ਹੈਗਾ ਆ ਉਹ ਅਸੀਂ ਇੱਥੇ ਕਰਦੇ ਹਾਂ। ਡਾਕਟਰ ਬਲਵੀਰ ਕੌਰ ਮੇਰੇ ਮਿਸਿਸ ਹੈਗੇ ਆ, ਉਹ ਲੇਡੀ ਡਾਕਟਰ ਹੈਗੇ ਆ ਤੇ ਲੇਡੀਜ਼ ਦੀਆਂ ਜਿੰਨੀਆਂ ਬਿਮਾਰੀਆਂ ਉਹਨਾਂ ਦੇ ਮਾਹਰ ਆ, ਉਹਨਾਂ ਦਾ ਇਲਾਜ ਸਾਰਾ ਉਹ ਦੇਖਦੇ ਹਨ। ਬੇਟਾ ਮੇਰਾ ਪਲਾਸਟਿਕ ਸਰਜਨ ਹੈਗਾ ਆ, ਕੋਈ ਵੀ ਜਿਹੜਾ ਪਲਾਸਟਿਕ ਸਰਜਰੀ ਨਾਲ ਸੰਬੰਧਿਤ ਕੇਸ ਆਉਂਦਾ ਹੈ ਉਹ ਉਹਨਾਂ ਨੂੰ ਉਹ ਅਟੈਂਡ ਕਰ ਲੈਂਦੇ ਹਨ। ਤੇ ਅਦਰਵਾਈਜ਼ ਅਸੀਂ ਜਿੰਨੇ ਵੀ ਲੋਕਲ ਛੋਟੇ-ਮੋਟੇ ਜੋ ਜਨਰਲ ਜਿਹੜੀਆਂ ਬਿਮਾਰੀਆਂ ਹੈਗੀਆਂ, ਉਹਨਾਂ ਦਾ ਅਸੀਂ ਸਾਰਾ ਇਲਾਜ ਕਰਦੇ ਹਾਂ।
ਜਾਣਕਾਰੀ ਹੋਰ ਦਿਓ, ਜਿਸ ਤਰ੍ਹਾਂ ਕਿ ਵੱਖ-ਵੱਖ ਸਹੂਲਤਾਂ ਸਰਕਾਰਾਂ ਵੱਲੋਂ ਦਿੱਤੀਆਂ ਜਾਂਦੀਆਂ ਨੇ, ਜੇ ਗੱਲ ਕਰ ਲਈਏ ਕੇਂਦਰ ਸਰਕਾਰ ਦੀ ਗੱਲ ਕਰ ਲਈਏ ਜਾਂ ਸਾਡੇ ਸੂਬਾ Punjab ਸਰਕਾਰ ਦੀ ਗੱਲ ਕਰ ਲਈਏ, ਉਹਨਾਂ ਵਿੱਚੋਂ ਕੁਝ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਫ੍ਰੀ ਇਲਾਜ ਦੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ, ਜਿੱਦਾਂ ਕਿ ਇੱਕ ਹੋਰ Punjab ਸਰਕਾਰ ਵੱਲੋਂ ਸਕੀਮ ਆ ਰਹੀ 10 ਲੱਖ ਪਰ ਪ੍ਰਤੀ ਪਰਿਵਾਰ ਦੇ ਬੀਮੇ ਦੀ ਵੀ ਸਹੂਲਤ ਆ ਰਹੀ, ਉਹਨਾਂ ਦੇ ਵਿੱਚ ਵੀ ਤੁਸੀਂ ਕੁਝ ਸਹੂਲਤਾਂ ਦਿੰਦੇ ਹੋ?
ਹਾਂਜੀ, ਇਹ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡਾ ਹਸਪੀਟਲ ਜਿਹੜਾ ਹੈਗਾ ਆ, ਇਹ ਜਿਹੜਾ Punjab ਸਰਕਾਰ ਵੱਲੋਂ ਹੁਣ 10 ਲੱਖ ਦਾ ਕਾਰਡ ਦਾ ਇਹ ਸੇਵਾ ਆਰੰਭੀ ਹੈ, ਉਹਦੇ ਵਿੱਚ ਸਾਡਾ ਹਸਪੀਟਲ ਇੰਪੈਨਲਡ ਹੈ। ਉਹਦੇ ਵਿੱਚ ਸਾਨੂੰ ਅਜੇ ਤੱਕ ਉਹਨਾਂ ਨੇ ਗਾਈਡਲਾਈਨਸ ਦੇਣੀਆਂ, ਕਿਹੜੇ ਕਿਹੜੇ ਕੇਸ ਜਿਹੜੇ ਹੈਗੇ ਆ ਉਹਦੇ ਅਧੀਨ ਅਸੀਂ ਕਰਾਂਗੇ। ਅਦਰਵਾਈਜ਼ ਸਾਡਾ ਹਸਪੀਟਲ ਆਯੁਸ਼ਮਾਨ ਭਾਰਤ ਵਿੱਚ ਵੀ ਇੰਪੈਨਲਡ ਹੈ, ਉਹਦੇ ਵਿੱਚ ਅਸੀਂ ਆਲਰੇਡੀ ਸੇਵਾਵਾਂ ਦੇ ਰਹੇ ਹਾਂ। ਤੇ ਗੁਰੂ ਰਵਿਦਾਸ ਜੀ ਦਾ ਜਿਹੜਾ ਫਲਸਫਾ ਆ, ਉਹ ਫਲਸਫੇ ਬਾਰੇ ਮੈਂ ਕਹਿਣਾ ਚਾਹੁੰਦਾ ਹਾਂ ਕਿ ਬੇਗਮਪੁਰਾ ਸ਼ਹਿਰ ਕਾ ਨਾਮ, ਉਹ ਉਹਨਾਂ ਦਾ ਫਲਸਫਾ ਇੰਨਾ ਮਹਾਨ ਫਲਸਫਾ ਹੈ ਕਿ ਜਿਹਦੇ ਵਿੱਚ ਕਿ ਅੱਜ ਦੀਆਂ ਜਿਹੜੀਆਂ ਸਰਕਾਰਾਂ ਹੈਗੀਆਂ, ਕੋਈ ਵੀ ਰਾਜ ਜਿਹੜਾ ਹੈਗਾ ਆ, ਉਹਦੇ ਵਿੱਚ ਗਰੀਬ ਅਮੀਰ, ਕੋਈ ਜਾਤ ਤੇ ਕੋਈ ਪਾਤ ਨਾ ਹੋਵੇ, ਕੋਈ ਅਮੀਰ ਗਰੀਬ ਨਾ ਹੋਵੇ, ਸਾਰਿਆਂ ਨੂੰ ਦੋ ਡੰਗ ਦੀ ਰੋਟੀ ਹੋਵੇ, ਸਭ ਦੇ ਸਿਰ ਤੇ ਛੱਤ ਹੋਵੇ। ਇਹ ਜਿਹੜੀਆਂ ਫੀਲਿੰਗਸ ਹੈ, ਭਾਵਨਾਵਾਂ ਆ, ਇਹ ਅੱਜ ਤੋਂ 649 ਸਾਲ ਪਹਿਲਾਂ ਗੁਰੂ ਰਵਿਦਾਸ ਜੀ ਨੇ ਇਹਦੀ ਡਿਮਾਂਡ ਕੀਤੀ ਸੀ, ਪਰਮਾਤਮਾ ਅੱਗੇ ਬੇਨਤੀ ਕੀਤੀ ਸੀ ਕਿ ਮੈਨੂੰ ਇਹੀ ਚੰਗਾ ਲੱਗੇਗਾ ਕਿ ਜੇ ਤੁਸੀਂ ਇੱਥੇ ਹਰੇਕ ਜਿਹੜਾ ਜੀਆ ਜੰਤ ਹੈਗਾ ਉਹ ਸੁਖੀ ਜੀਵੇ। ਇੱਕ ਹੋਰ ਮੈਂ ਗੱਲ ਕਹਿਣਾ ਚਾਹੁੰਦਾ ਹਾਂ ਕਿ ਅੱਜ ਥੋੜ੍ਹਾ ਜਿਹਾ ਸਾਡੇ ਹਰੇਕ ਧਰਮ ਦੇ ਵਿੱਚ, ਕਿਉਂਕਿ ਸਾਡਾ ਭਾਰਤ ਇੱਕ ਇੰਨੀ ਵਧੀਆ ਫੁਲਵਾੜੀ ਆ, ਇੰਨਾ ਵਧੀਆ ਗੁਲਦਸਤਾ ਆ, ਇਹਦੇ ਵਿੱਚ ਹਰੇਕ ਤਰ੍ਹਾਂ ਦੀਆਂ ਰੁੱਤਾਂ ਆ, ਹਰੇਕ ਤਰ੍ਹਾਂ ਦਾ ਧਰਮ ਹੈ। ਪਰ ਸਮੇਂ ਦੇ ਨਾਲ ਨਾਲ ਕੁਛ ਇਹ ਦੁਖਾਂਤ ਵਾਲੀ ਗੱਲ ਇਹ ਹੈ ਕਿ ਅਸੀਂ ਜ਼ਿਆਦਾ ਕੱਟੜਵਾਦੀ ਬਣ ਗਏ ਹਾਂ। ਗੁਰੂ ਰਵਿਦਾਸ ਜੀ ਨੇ ਕਿਹਾ ਸੀਗਾ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਇਹ ਚੀਜ਼ ਤਾਂ ਇਹ ਹੈ ਕਿ ਨਿਮਰਤਾ ਤੇ ਪਰਮਾਤਮਾ ਦਾ ਨਾਮ ਜਪਣਾ, ਵੰਡ ਛਕਣਾ, ਇਹ ਉਹਨਾਂ ਨੇ ਆਪਣਾ ਫਲਸਫਾ ਦਿੱਤਾ ਸੀਗਾ, ਜਿਹਨੂੰ ਕਿ ਅਸੀਂ ਸਾਰੇ ਲੋਕ ਭੁੱਲਦੇ ਜਾਂਦੇ ਹਾਂ। ਤੀਜੀ ਗੱਲ ਇਹ ਹੈ ਕਿ ਅੱਜ ਮੈਂ ਇਹ ਵੀ ਸੁਨੇਹਾ ਦੇਣਾ ਚਾਹੁੰਦਾ ਹਾਂ ਅੱਜ ਦੇ ਯੂਥ ਨੂੰ ਕਿ ਜਿਹੜਾ ਯੂਥ ਦਾ ਝੁਕਾਅ ਆ, ਉਹ ਜਿਹੜਾ ਗਲਤ ਜਿਹੜੀਆਂ ਉਹ ਸੇਵਨ ਕਰਦੇ ਆ ਦਵਾਈਆਂ ਦਾ, ਨਸ਼ੇ ਦਾ, ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਉਹ ਇਸ ਨੂੰ ਤਿਆਗ ਕੇ ਆਪਣਾ ਜਿਹੜਾ ਆ ਉਹ ਸੱਚੇ ਪਾਸੇ ਲੱਗਣ, ਤਾਂ ਜੋ ਉਹਨਾਂ ਦਾ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਵਧੀਆ ਲੰਘੇ।
ਇਹੀ ਮੇਰੀ ਕਾਮਨਾ ਹੈ। ਮੈਂ ਫਿਰ ਇੱਕ ਵਾਰੀ ਗੁਰੂ ਰਵਿਦਾਸ ਜੀ ਦਾ 649ਵੇਂ ਜਨਮ ਦਿਨ ਦੇ ਉੱਤੇ ਆਈਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਪ੍ਰਾਰਥਨਾ ਕਰਦਾ ਹਾਂ ਕਿ ਸਾਰੇ ਸੰਗਤ ਇੱਥੋਂ ਕੁਝ ਸਿੱਖ ਕੇ ਜਾਵੇ। ਜੈ ਗੁਰਦੇਵ, ਧੰਨ ਗੁਰਦੇਵ।
ਸਭ ਤੋਂ ਪਹਿਲਾਂ ਮੈਂ ਜਗਤ ਪਿਤਾਮਾ ਸ਼੍ਰੀ ਰਵਿਦਾਸ ਮਹਾਰਾਜ ਦੇ 649ਵੇਂ ਪ੍ਰਕਾਸ਼ ਉਤਸਵ ਤੇ ਸਮੁੱਚੀ ਸੰਗਤ ਨੂੰ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ ਔਰ ਅੱਜ ਭਰੋਮਜਾਰਾ ਵਿੱਚ ਬਹੁਤ ਹੀ ਸਤਿਕਾਰਯੋਗ ਸ਼੍ਰੀ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ Punjab ਦੇ ਪ੍ਰਧਾਨ ਮਾਨਯੋਗ ਸੰਤ ਕੁਲਵੰਤ ਰਾਮ ਜੀ, ਉਹਨਾਂ ਦੀ ਸਰਪ੍ਰਸਤ ਅੱਜ ਕੱਲ੍ਹ ਵੀ ਵੱਡਾ ਸਮਾਗਮ ਕੀਤਾ ਗਿਆ, ਅੱਜ ਵੀ ਸਮਾਗਮ ਕਰਾਏ ਜਾ ਰਹੇ ਨੇ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਜਿੱਥੇ ਗੁਰਦਾਸ ਮਹਾਰਾਜ ਦੀ ਸੋਚ ਦੇ ਨਾਲ, ਬਾਣੀ ਨਾਲ ਜੋੜਨ ਦੇ ਲਈ ਉਪਰਾਲਾ ਕੀਤਾ ਜਾ ਰਿਹਾ ਹੈ ਔਰ ਉਹਦੇ ਨਾਲ ਨਾਲ ਸਿਹਤ ਸਹੂਲਤ ਨੂੰ ਧਿਆਨ 'ਚ ਰੱਖ ਕੇ ਸਾਡੇ ਇਲਾਕੇ ਦੀ ਬਹੁਤ ਹੀ ਸਤਿਕਾਰਯੋਗ ਸਾਡੀ ਸ਼ਖਸੀਅਤ ਮਾਨਯੋਗ ਡਾਕਟਰ ਬਖਸ਼ੀਸ਼ ਜੀ, ਕਰਨ ਹਸਪੀਟਲ ਵਾਲੇ, ਉਹਨਾਂ ਵੱਲੋਂ ਜਿਹੜਾ ਇੱਥੇ ਫ੍ਰੀ ਮੈਡੀਕਲ ਕੈਂਪ ਲਾਇਆ ਗਿਆ ਹੈ ਔਰ ਬਲੱਡ ਵੀ ਡੋਨੇਟ ਕੀਤਾ ਜਾ ਰਿਹਾ ਹੈ। ਇਹ ਮਾਨਵਤਾ ਦਾ ਜਿਹੜਾ ਉਪਰਾਲਾ ਹੈ, ਇਹ ਧਾਰਮਿਕ ਦੇ ਨਾਲ ਨਾਲ ਅਜਿਹੇ ਉਪਰਾਲੇ ਹੋਣੇ ਸਮੇਂ ਦੀ ਲੋੜ ਹੈ, ਕਿਉਂਕਿ ਸਿਹਤ ਸਹੂਲਤਾਂ ਔਰ ਐਜੂਕੇਸ਼ਨ ਅਜਿਹਾ ਫੀਲਡ ਹੈ ਜਿੱਥੇ ਵੱਧ ਤੋਂ ਵੱਧ ਜਿਹੜੀ ਹੈ ਇੱਕ ਗਰੀਬ ਸਮਾਜ ਤੋਂ ਗਰੀਬ ਲੋਕਾਂ ਤੱਕ ਇਹ ਪਹੁੰਚ ਕਰਨੀ ਜ਼ਰੂਰਤ ਬਣਦੀ ਹੈ। ਇਸ ਕਰਕੇ ਅੱਜ ਦੇ ਇਸ ਮੌਕੇ ਤੇ ਸਮੁੱਚੀ ਟੀਮ ਦਾ, ਹਸਪੀਟਲ ਦੇ ਸਟਾਫ ਦਾ, ਡਾਕਟਰ ਸਾਹਿਬ ਦਾ ਜਿੱਥੇ ਮੈਂ ਧੰਨਵਾਦ ਕਰਦਾ ਹਾਂ ਔਰ ਨਿਰੰਤਰ ਜਿਹੜੇ ਨੇ ਵੱਖ ਵੱਖ ਸਮਾਗਮਾਂ ਜਿਹੜੇ ਨੇ ਉਹ ਫ੍ਰੀ ਮੈਡੀਕਲ ਕੈਂਪ ਲਗਾ ਰਹੇ ਨੇ। ਹੋਰ ਵੀ ਬਹੁਤ ਸਾਰੇ ਸੱਜਣ ਜਿਹੜੇ ਮੈਡੀਕਲ ਕੈਂਪ ਲਾਉਂਦੇ ਨੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਔਰ ਇਸ ਮੌਕੇ ਤੇ ਮੈਂ ਗੁਰਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ ਸਮੁੱਚੀ ਸੰਗਤ ਵੱਲੋਂ ਔਰ ਤੁਹਾਡੇ ਮਾਧਿਅਮ ਤੋਂ ਰਾਹੀਂ ਔਰ ਜਿੱਥੇ ਮੁਬਾਰਕਬਾਦ ਦਿੰਦਾ ਹੈ। ਆਓ ਇਸ ਮੌਕੇ ਤੇ ਗੁਰਦਾਸ ਮਹਾਰਾਜ ਦੀ ਸੋਚ ਜੋ ਸਮਾਜ ਵਿੱਚ ਉਹਨਾਂ ਨੇ ਪਰਾਧੀਨਤਾ ਨੂੰ ਖਤਮ ਕਰਨ ਦੀ ਗੱਲ ਕੀਤੀ ਸੀ ਔਰ ਬੇਗਮਪੁਰੇ ਦੇ ਕਨਸੈਪਟ ਦਾ ਜਿਹੜਾ ਉਹਨਾਂ ਨੇ ਸਲੋਗਨ ਜੋ ਸੈਂਕੜੇ ਸਾਲ ਪਹਿਲਾਂ ਦਿੱਤਾ ਸੀ, ਆਓ ਉਹਨਾਂ ਤੇ ਅਮਲ ਕਰਕੇ ਆਪਣੀ ਉਹਨਾਂ ਦੀ ਬਾਣੀ ਨਾਲ ਜੁੜ ਕੇ ਆਪਣੇ ਜੀਵਨ ਸਫਲ ਬਣਾਈਏ। ਸਮੁੱਚੀ ਸੰਗਤ ਦਾ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਇੱਕ ਗੱਲ ਜ਼ਰੂਰ ਇਸ ਮੌਕੇ ਤੇ ਦੱਸਿਓ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਵੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਸੰਦੇਸ਼ ਤੇ ਉਹਨਾਂ ਦੀ ਕਹੇ ਤੇ ਸਾਨੂੰ ਚੱਲਣਾ ਚਾਹੀਦਾ, ਪਰ ਜਿਹੜੇ ਗੁਰੂ ਮਹਾਰਾਜ ਦੇ ਸੰਦੇਸ਼ ਸੀਗੇ, ਪੀਰ ਪੈਗੰਬਰਾਂ ਦੇ ਸੰਦੇਸ਼ ਸੀਗੇ, ਸਾਂਝੀਵਾਲਤਾ ਦੇ ਸੰਦੇਸ਼ ਸੀਗੇ ਔਰ ਇਕਜੁੱਟ ਹੋ ਕੇ ਜਿੱਦਾਂ ਮਹਾਰਾਜ ਦੀ ਗੱਲ ਕਰ ਲਈਏ, ਉਹਨਾਂ ਨੇ ਕਿਹਾ ਜੀ ਛੋਟਾ ਵੱਡਾ ਸਭ ਇਕੱਠੇ ਬੈਠਣ ਤੇ ਜਿਸ ਤਰ੍ਹਾਂ ਕਿ ਗੱਲ ਕੀਤੀ ਵੀ ਸਾਰਿਆਂ ਨੂੰ ਅੰਨ ਮਿਲੇ ਦੀ ਗੱਲ ਕੀਤੀ ਗੁਰੂ ਮਹਾਰਾਜ ਨੇ। ਪਰ ਇੱਕ ਮੇਰਾ ਸਵਾਲ ਹੈ ਤੁਹਾਨੂੰ, ਕਿਉਂਕਿ ਤੁਸੀਂ ਇੱਕ ਰਾਜਨੀਤਿਕ ਪਾਰਟੀ ਦੇ ਸੀਨੀਅਰ ਆਗੂ ਵੀ ਹੋ, ਕੀ ਕਰ ਰਿਹਾ ਜੋ Punjab ਦੇ ਇਸ ਵੇਲੇ ਹਾਲਾਤ ਬਣੇ ਨੇ, ਬੰਦਾ ਬੰਦੇ ਨਾਲ ਲੜ ਰਿਹਾ ਔਰ ਰੋਜ਼ ਗੈਂਗਸਟਰ ਜਿਹੜੇ ਨੇ ਉਹ ਗੋਲੀਆਂ ਮਾਰ ਕੇ ਬੰਦਿਆਂ ਨੂੰ ਮਾਰ ਰਹੇ ਨੇ, ਲੁੱਟਾਂ ਖੋਹਾਂ ਹੋ ਰਹੀਆਂ ਨੇ ਔਰ Punjab ਦਾ ਹਾਲਾਤ ਬੜੇ ਬਹੁਤੇ ਵਧੀਆ ਨਹੀਂ ਲੱਗ ਰਹੇ ਔਰ ਸਮਝ ਸਕਦੇ ਹੋ ਤੁਸੀਂ, ਲਾਅ ਐਂਡ ਆਰਡਰ ਦੀ ਸਥਿਤੀ ਥੋੜੀ ਖਰਾਬ ਹੈ। ਕੀ ਕਾਰਨ ਹੈ? ਕਿਹਦੀ ਨਜ਼ਰ ਲੱਗ ਗਈ ਹੈ ਪੰਜਾਬ ਨੂੰ ਜਾਂ ਕਿਹਦੀ ਕਮੀ ਹੈ? ਕੀ ਪੀਰ ਪੈਗੰਬਰਾਂ ਦੀ, ਜੇ ਅਸੀਂ ਸੰਤਾਂ ਮਹਾਂਪੁਰਸ਼ਾਂ ਦੀ ਗੱਲ ਕਰੀਏ, ਕੀ ਉਹਨਾਂ ਦੇ ਕਹੇ ਤੇ ਨੌਜਵਾਨੀ ਨਹੀਂ ਚੱਲ ਰਹੀ ਜਾਂ ਕੀ ਕਾਰਨ ਹੈ ਜਾਂ ਕਿਹਦੀ ਕਮੀ ਹੈ ਇਹਦੇ ਵਿੱਚ? ਦਿਓਗੇ ਜਾਣਕਾਰੀ?
ਕਿਉਂ ਅੱਜ ਅਸੀਂ ਇੱਥੇ ਗੁਰਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਅਸੀਂ ਆਸ਼ੀਰਵਾਦ ਲੈਣ ਲਈ ਇੱਥੇ ਪਹੁੰਚੇ ਹਾਂ ਔਰ ਇਸ ਮੌਕੇ ਤੇ ਮੈਂ ਅਜਿਹੀ ਰਾਜਨੀਤਿਕ ਗੱਲ ਕਰਨ ਦਾ ਕੋਈ ਇਰਾਦਾ ਨਹੀਂ ਸੀ, ਪਰ ਫਿਰ ਅੱਜ ਦੀਆਂ ਸਮੇਂ ਦੀਆਂ ਪਰਿਸਥਿਤੀਆਂ, ਜਿਨ੍ਹਾਂ ਹਾਲਾਤਾਂ 'ਚ ਅੱਜ ਪੰਜਾਬ ਜੂਝ ਰਿਹਾ ਹੈ, ਇਹ ਬੜਾ ਚਿੰਤਾ ਦਾ ਵਿਸ਼ਾ ਹੈ ਕਿ ਅੱਜ ਜਿਹੜੀਆਂ ਗੁਰੂਆਂ ਦੀ ਧਰਤੀ ਤੇ ਜਿੱਥੋਂ ਸਦਾ ਸਾਂਝੀਵਾਲਤਾ ਉਪਦੇਸ਼ ਦਿੱਤਾ ਹੈ, ਆਮ ਲੋਕਾਂ ਦੀ ਜਿਹੜੀ ਹੈ ਨਿਧਰਿਆਂ ਦੀ ਧਿਰ ਬਣ ਕੇ ਸਾਡੇ ਮਹਾਂਪੁਰਸ਼ਾਂ ਨੇ, ਗੁਰੂਆਂ ਨੇ ਜਿਹੜਾ ਆਪਣੀ ਜ਼ਿੰਦਗੀ ਦਾ ਜਿਹੜਾ ਬਹੁਤ ਵੱਡਾ ਉਪਰਾਲਾ ਕੀਤਾ, ਕੰਮ ਕੀਤਾ ਹੈ।
ਕਿੱਥੇ ਕਮੀ ਕਿੱਥੇ ਰਹਿ ਗਈ ਹੈ?
ਪਰ ਅੱਜ ਦੁਖਾਂਤ ਪੰਜਾਬ 'ਚ ਅਜਿਹਾ ਹੈ ਕਿ ਅੱਜ ਜਿਹੜਾ ਗੈਂਗਸਟਰ ਜਿਹੜਾ ਵੱਧ ਰਿਹਾ ਹੈ ਔਰ ਇਹ ਗੈਂਗਸਟਰ ਇਹ ਪੰਜਾਬ ਦੇ ਨੌਜਵਾਨਾਂ ਲਈ ਉਹ ਪੁਰਾਣਾ ਕਾਲਾ ਦੌਰ ਹੈ, ਜਿਸ ਕਾਲੇ ਦੌਰ 'ਚ ਹਜ਼ਾਰਾਂ ਨਹੀਂ ਲੱਖਾਂ ਜਿਹੜੇ ਨੇ ਨੌਜਵਾਨ ਜਿਹੜੇ ਘਰੋਂ ਬੇਘਰ ਹੋਏ ਸੀ ਔਰ ਉਹ ਪੰਜਾਬ ਦੇ ਜਿਹੜੇ ਨੇ ਉਹ ਸੰਤਾਪ ਜਿਹੜਾ ਸਿਆ ਹੈ, ਉਹਦੀ ਬਦੌਲਤ ਸੀ ਪੰਜਾਬ ਦੀ ਜਵਾਨੀ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਅਗਰ ਗਏ ਸੀ, ਉਹ ਦੌਰ ਦੁਬਾਰਾ ਫਿਰ ਜਿਹੜਾ ਹੋਇਆ ਹੈ। ਇਸ ਕਰਕੇ ਅੱਜ ਦੇ ਇਸ ਮੌਕੇ ਤੇ ਜਿਹੜੀਆਂ ਇਹ ਸਥਿਤੀਆਂ, ਜਿਹੜਾ ਗੈਂਗਸਟਰ ਆ, ਹੋਰ ਆ ਨਸ਼ੇ ਨੇ, ਇਹ ਨਸ਼ੇ ਜਿਹੜੇ ਨੇ ਅੱਜ ਵਪਾਰ ਬਣ ਚੁੱਕਿਆ ਹੈ। ਉਸ ਨਸ਼ੇ ਨੂੰ ਵਪਾਰ ਦੇ ਰਾਹੀਂ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਇਸ ਫੀਲਡ 'ਚ ਜਿਹੜੇ ਲਾ ਰਹੇ ਨੇ। ਔਰ ਸਾਡਾ ਵਿਸ਼ਵਾਸ ਹੈ ਕਿ ਜਦ ਤੱਕ ਗੈਂਗਸਟਰ ਔਰ ਨਸ਼ੇ ਇਹ ਜਿਹੜਾ ਜਦ ਤੱਕ ਉਨੀ ਦੇਰ ਤੱਕ ਖਤਮ ਨਹੀਂ ਹੋ ਸਕਦੇ, ਜਿੰਨੀ ਦੇਰ ਤੱਕ ਇਹਨਾਂ ਲੋਕਾਂ ਦੀ ਜਿਹੜੀ ਫੰਡਿੰਗ ਰਾਜਨੀਤਿਕ ਲੋਕਾਂ ਨੂੰ ਔਰ ਬਿਊਰੋਕ੍ਰੇਸੀ ਨੂੰ ਜਿਹੜੀ ਜਦ ਤੱਕ ਜਾਂਦੀ ਹੈ, ਉਹ ਜਦ ਤੱਕ ਫੰਡਿੰਗ ਉਹਨਾਂ ਡਰੱਗ ਮਾਫੀਆ ਦੇ ਲਈ ਜਿਹੜੇ ਵੱਡੇ ਲੋਕ ਨੇ, ਗੈਂਗਸਟਰ ਲੋਕ ਨੇ, ਅੱਜ ਜੇਲ੍ਹਾਂ 'ਚ ਬੈਠੇ ਵੀ ਅੱਜ ਸਰਕਾਰਾਂ ਨੂੰ ਹਿਲਾ ਰਹੇ ਨੇ ਔਰ ਬਿਊਰੋਕ੍ਰੇਸੀ ਨੂੰ ਹਿਲਾ ਰਹੇ ਨੇ, ਇਹ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ। ਇਸ ਕਰਕੇ ਅੱਜ ਦੇ ਇਸ ਮੌਕੇ ਤੇ ਮੈਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਉਹ ਆਪਣੇ ਆਪ ਨੂੰ, ਆਪਣੇ ਪਰਿਵਾਰਾਂ ਲਈ, ਆਪਣੇ ਪਰਿਵਾਰਾਂ ਨੂੰ ਜੇ ਬਚਾਉਣਾ ਚਾਹੁੰਦੇ ਨੇ ਤਾਂ ਨਸ਼ਿਆਂ ਦੀ ਲਾਹਨਤ ਤੋਂ ਛੱਡ ਕੇ ਨੌਜਵਾਨਾਂ ਨੂੰ ਚੰਗੇ ਪਾਸੇ ਜਿਹੜੀ ਹੈ ਗੁਰੂਆਂ ਦੀ ਸੋਚ ਤੇ ਪ੍ਰੇਰਿਤ ਹੋਣ ਦੀ ਲੋੜ ਹੈ। ਔਰ ਗੁਰੂਆਂ ਨੇ ਹਰ ਫੀਲਡ ਜਿਹੜੀ ਹੈ ਸਾਡੀ ਜਿਹੜੀ ਹੈ ਸੇਧ ਦਿੱਤੀ ਹੈ, ਸਾਨੂੰ ਦਿੱਤਾ ਹੈ। ਸਾਨੂੰ ਗੁਰੂਆਂ ਦੀ ਨਹੀਂ, ਗੁਰੂਆਂ ਦੇ ਨਾਲ ਨਾਲ ਉਹਨਾਂ ਦੀ ਬਾਣੀ ਤੇ ਉਹਨਾਂ ਦੇ ਕਹੇ ਜਿਹੜੇ ਉਪਦੇਸ਼ ਨੇ ਉਹ ਤੇ ਅਮਲ ਕਰੀਏ ਤਾਂ ਪੰਜਾਬ ਨੂੰ ਅਸੀਂ ਜਿਹੜਾ ਵਿਗੜਿਆ ਪੰਜਾਬ ਹੈ ਉਹਨੂੰ ਪੰਜਾਬ ਨੂੰ ਮੁੜ ਪੈਰਾਂ ਤੇ ਖੜਾ ਕਰ ਸਕਦੇ ਹਾਂ। ਉਹਨੂੰ ਬਾਣੀ ਨਾਲ ਜੋੜਨ ਦੀ ਲੋੜ ਹੈ। ਧੰਨਵਾਦ।
ਸਤਿਗੁਰੂ ਰਵਿਦਾਸ ਮਹਾਰਾਜ ਦੇ ਜਿਹੜੇ 649ਵਾਂ ਆਗਮਨ ਪੁਰਬ ਆ, ਇਹਦੇ ਸਮਾਗਮਾਂ ਨੂੰ ਮੁੱਖ ਰੱਖਦੇ ਹੋਏ ਸਾਡੇ ਸਤਿਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਸਾਡੇ ਸੰਤ ਮਹਾਂਪੁਰਸ਼ ਇਸ ਵੇਲੇ ਆਏ ਆ, ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਪ੍ਰਧਾਨ ਸੰਤ ਬਾਬਾ ਕੁਲਵੰਤ ਰਾਮ ਜੀ ਦੀ ਅਗਵਾਈ ਵਿੱਚ ਅੱਜ ਸੰਤਾਂ ਮਹਾਂਪੁਰਸ਼ਾਂ ਨੇ ਆਪਣੇ ਪ੍ਰਵਚਨ ਵੀ ਸੰਗਤਾਂ ਨਾਲ ਸਾਂਝੇ ਕੀਤੇ ਆ ਔਰ ਉਹਨਾਂ ਨੇ ਵੀ ਇਹੀ ਫਰਮਾਇਆ ਜੋ ਬੇਗਮਪੁਰੇ ਦਾ ਜਿਹੜਾ ਸੁਪਨਾ ਆ, ਉਹਨੂੰ ਆਪਾਂ ਸਾਕਾਰ ਕਰਨਾ ਆ, ਜਾਤ ਪਾਤ ਤੋਂ ਰਹਿਤ ਜਿਹੜੇ ਚੰਗੇ ਸਮਾਜ ਦੀ ਸਿਰਜਣਾ ਕਰਨੀ ਆ। ਔਰ ਇਹਦੇ ਵਿੱਚ ਹੀ ਇਸੇ ਲੜੀ ਤਹਿਤ ਹੀ ਜੋ ਸਰਬ ਸਾਂਝੀਵਾਲਤਾ ਦਾ ਜੋ ਸੰਦੇਸ਼ ਆ, ਉਹ ਸੰਤਾਂ ਮਹਾਂਪੁਰਸ਼ਾਂ ਵੱਲੋਂ ਸੰਗਤਾਂ ਨੂੰ ਦਿੱਤਾ ਜਾ ਰਿਹਾ। ਔਰ ਇਹੀ ਸੇਵਾ ਜਿਹੜੀ ਆ ਸਾਡੇ ਇਲਾਕੇ ਦਾ ਬਹੁਤ ਹੀ ਮਾਣ ਕਰਨ ਹਸਪੀਟਲ ਬੰਗਾ, ਜੋ ਕਿ ਪਿਛਲੇ 36 ਸਾਲਾਂ ਤੋਂ ਇਲਾਕੇ ਦੇ ਲੋਕਾਂ ਦੀ ਸੇਵਾ ਨੂੰ ਸਮਰਪਿਤ ਆ ਔਰ ਹਮੇਸ਼ਾ ਹੀ ਲੋਕ ਸੇਵਾ ਨੂੰ ਮੁੱਖ ਰੱਖਦੇ ਹੋਏ ਇਹਨਾਂ ਦੇ ਉਪਰਾਲੇ ਜਿਹੜੇ ਸ਼ਲਾਘਾਯੋਗ ਰਹੇ ਆ, ਕਿਉਂਕਿ ਇਹਨਾਂ ਨੇ ਬਹੁਤ ਲੰਬੇ ਸਮੇਂ ਤੋਂ ਜਿਹੜਾ ਆ ਸਮਾਜਿਕ ਸੋਸ਼ਲ ਵਰਕਰ ਵਿੱਚ ਇਹ ਕੰਮ ਕੀਤਾ। ਇਹਨਾਂ ਨੇ ਸੋਸ਼ਲ ਸਮਾਜ ਦੇ ਜਿੰਨੇ ਵੀ ਲੋੜਵੰਦ, ਕੋਈ ਵੀ ਕਿਸੇ ਤਰ੍ਹਾਂ ਦਾ ਮਰੀਜ਼ ਹੋਵੇ, ਉਹਨਾਂ ਨੂੰ ਕਦੀ ਵੀ ਨਿਰਾਸ਼ ਹੋ ਕੇ ਨਹੀਂ ਜਾਣ ਦਿੱਤਾ। ਹਰ ਇੱਕ ਦੀ ਸੇਵਾ ਵਿੱਚ 24 ਘੰਟੇ ਹਾਜ਼ਰ ਰਹੇ ਆ, ਚਾਹੇ ਸਰਕਾਰੀ ਸੇਵਾਵਾਂ ਵਿੱਚ ਸੀ, ਚਾਹੇ ਆਪਣੇ ਪ੍ਰਾਈਵੇਟ ਅਦਾਰੇ ਕਰਨ ਹਸਪੀਟਲ ਦੇ ਤੌਰ ਤੇ ਚੱਲ ਰਹੇ ਆ, ਕਿਉਂਕਿ ਇਹ ਵੀ ਜਿਹੜਾ ਅਦਾਰਾ ਹੈ ਇਸ ਵੇਲੇ ਬਹੁਤ ਹੀ ਬੁਲੰਦੀਆਂ ਤੇ ਪਹੁੰਚ ਚੁੱਕਾ ਆ। ਜ਼ਿਲ੍ਹਾ ਨਵਾਂ ਸ਼ਹਿਰ ਦੇ ਜੇ ਪ੍ਰਮੁੱਖ ਹਸਪਤਾਲਾਂ ਵਿੱਚੋਂ ਗਿਣਿਆ ਜਾਵੇ ਤਾਂ ਕਰਨ ਹਸਪੀਟਲ ਦਾ ਨਾਮ ਵੀ ਇੱਕ ਬਹੁਤ ਹੀ ਵੱਡੇ ਪੱਧਰ ਤੇ ਗਿਣਿਆ ਜਾ ਸਕਦਾ। ਮੈਂ ਦੱਸਣਾ ਚਾਹੁੰਦਾ ਆ ਕਿ ਜਿਹੜੀ Punjab ਸਰਕਾਰ ਆ, ਇਹ ਇਸ ਵੇਲੇ ਬਹੁਤ ਹੀ ਕਹਿ ਸਕਦੇ ਹਾਂ ਕਿ ਲੋਕਾਂ ਵਿੱਚ ਨਿਰਾਸ਼ਤਾ ਫੈਲੀ ਹੋਈ ਹੈ, ਕਿਉਂਕਿ ਕੋਈ ਵੀ ਰਾਤ ਵੇਲੇ, ਦਿਨ ਵੇਲੇ ਕੋਈ ਵੀ ਸੁਰੱਖਿਅਤ ਨਹੀਂ ਹੈਗਾ ਵਿਅਕਤੀ, ਕਿਉਂਕਿ ਕਿਸੇ ਵੇਲੇ ਵੀ ਜਿਹੜੇ ਸਮਾਜ ਵਿਰੋਧੀ ਅਨਸਰ ਆ, ਉਹ ਆਪਣਾ ਜਿਹੜਾ ਘੇਰਾ ਵਿਸ਼ਾਲ ਕੀਤਾ ਜਾ ਰਿਹਾ। ਸਰਕਾਰ ਜਿਹੜੀ ਆ ਇਸ ਵੇਲੇ ਇਸ ਸਿਸਟਮ ਨੂੰ, ਲਾਅ ਐਂਡ ਆਰਡਰ ਨੂੰ ਲਾਗੂ ਕਰਨ ਵਿੱਚ ਨਾਕਾਮ ਆ ਇਸ ਵੇਲੇ, ਕਿਉਂਕਿ ਮੁੱਖ ਮੰਤਰੀ ਸਾਹਿਬ ਵੀ ਇਸ ਵੇਲੇ ਜਿਹੜਾ ਹੈ ਕਿ ਦਿੱਲੀ ਦੇ ਜਿਹੜੇ ਆਕਾ ਦੇ ਚਰਨਾਂ ਵਿੱਚ ਬੈਠੇ ਆ, Punjab ਦੇ ਬਾਰੇ ਸ਼ਾਇਦ ਉਹਨਾਂ ਦੇ ਹਾਲੇ ਨਜ਼ਰ ਸਵੱਲੀ ਨਹੀਂ ਹੋ ਰਹੀ। ਇਹ ਕਿ ਜੋ ਕੱਲ ਸਾਡੇ ਨਗਰ ਕੀਰਤਨ ਜੋ ਕਿ ਵੱਖ-ਵੱਖ ਪਿੰਡਾਂ ਤੋਂ ਹੁੰਦਾ ਹੋਇਆ ਲਗਭਗ ਰਾਤ 8 ਵਜੇ ਡੇਰੇ ਵਿੱਚ ਹੀ ਆ ਕੇ ਸਮਾਪਤੀ ਹੋਈ ਆ ਔਰ ਉਸ ਵਿੱਚ ਸੰਗਤਾਂ ਦਾ ਬਹੁਤ ਵੱਡਾ ਉਤਸ਼ਾਹ ਸੀਗਾ। ਔਰ ਇਹ ਜਿਹੜਾ ਇਹ ਆਉਣ ਵਾਲਾ ਜਿਹੜਾ 650ਵਾਂ ਆਗਮਨ ਪੁਰਬ ਵੀ ਹੈ ਸਤਿਗੁਰੂ ਰਵਿਦਾਸ ਮਹਾਰਾਜ ਦਾ, ਉਹ ਵੀ ਜਾਣੀ ਕਿ ਬਹੁਤ ਹੀ ਉਤਸ਼ਾਹ ਨਾਲ Punjab ਸਰਕਾਰ, ਸੈਂਟਰ ਗਵਰਨਮੈਂਟ ਆਪਣੇ ਪੱਧਰ ਤੇ ਮਨਾ ਰਹੀ ਆ। ਔਰ ਇੰਨਾ ਕੁਝ ਕਹਿੰਦਾ ਹੋਇਆ, ਇੰਨੀਆਂ ਬੇਨਤੀਆਂ ਕਰਦਾ ਹੋਇਆ, ਸਭ ਨੂੰ ਜੈ ਗੁਰੂਦੇਵ, ਧੰਨ ਗੁਰੂਦੇਵ। ਸਤਿਗੁਰ ਬਾਬਾ ਮੇਲਾ ਰਾਮ ਜੀ ਦੇ ਦਰਬਾਰ ਤੇ ਪਹੁੰਚੀ ਹੋਈ ਸਮੁੱਚੀ ਸਾਧ ਸੰਗਤ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਜੈ ਗੁਰੂਦੇਵ, ਧੰਨ ਗੁਰੂਦੇਵ, ਸਤਿਗੁਰ ਰਵਿਦਾਸ ਮਹਾਰਾਜ ਕੀ ਜੈ।